ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡੇ ਆਪਣੇ YouTube channel Guri dairy farm Deepgarh ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਬਾਈ ਜੀ, ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਸਭ ਤੋਂ ਪਹਿਲਾਂ ਚੈਨਲ ਨੂੰ Subscribe ਕਰ ਲਓ ਤੇ ਮੇਰਾ ਵੀਰ ਘੰਟੀ ਦੇ ਬਟਨ ਤੇ ਜ਼ਰੂਰ ਪ੍ਰੈਸ ਕਰ ਦਿਓ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। 62801 37325 ਬਾਈ ਜੀ ਮੇਰਾ ਮੋਬਾਈਲ ਨੰਬਰ ਹੈ। 10 ਤੋਂ 15 ਫੋਟੋਆਂ ਭੇਜ ਕੇ ਆਰਡਰ ਲਵਾ ਸਕਦੇ ਹੋ। ਬਾਈ ਜੀ, ਪਹਿਲਾ Tractor ਹੈਗਾ ਜੀ ਆਪਾਂ ਕੋਲ ਏਸੀ Tractor ਹੈਗਾ 450, 94176 19364 ਬਾਈ ਦਾ ਮੋਬਾਈਲ ਨੰਬਰ ਆ। ਤੇ ਮਾਡਲ ਦੀ ਗੱਲ ਕਰੀਏ Tractor ਦੀ ਆਪਾਂ, 2011 ਮਾਡਲ ਆ ਬਾਈ ਜੀ Tractor, 2011 ਮਾਡਲ ਹੈਗਾ। ਸਾਰਾ Tractor ਐਨ ਓਰੀਜਨਲ ਪਿਆ ਬਾਈ ਜੀ, ਬਿਲਕੁਲ ਏਜੰਸੀ ਚੋਂ ਜਿਵੇਂ ਕਢਵਾਇਆ ਦਾ Tractor. ਵੀਡੀਓ ਚੈੱਕ ਕਰੋ ਤੁਸੀਂ ਗੌਰ ਨਾਲ। ਤੇ ਪੰਜਾਬ ਨੰਬਰ ਦਾ Tractor ਆ ਇਹ, ਪੰਜਾਬ ਨੰਬਰ ਆ। ਇੰਜਣ, ਗੇਅਰ, ਲਿਫਟ ਦੀ ਪੂਰੀ ਫੁੱਲ ਗਾਰੰਟੀ ਹੈਗੀ। ਬਾਹੀ ਤੇ ਚੱਲਿਆ ਹੋਇਆ ਬਾਈ ਜੀ, ਤੁਸੀਂ ਵੀ ਆਪਣੀ ਪੂਰੀ ਤਸੱਲੀ ਕਰਕੇ ਲਿਜਾ ਸਕਦੇ ਹੋ। ਜੇਕਰ ਆਪਾਂ ਟਾਇਰਾਂ ਦੀ ਗੱਲ ਕਰੀਏ ਤਾਂ ਚਾਰੋਂ ਟਾਇਰ ਵੀਰੇ Tractor ਦੇ ਕੰਪਨੀ ਦੇ ਟਾਇਰ ਨੇ। ਹਜੇ ਵੀਰੇ 85 ਤੋਂ 90 ਪੈਸੇ Tractor ਦੇ ਟਾਇਰ ਪਏ ਆ, ਨਵੇਂ ਟਾਇਰ ਆ ਬਿਲਕੁਲ, 85 ਤੋਂ 90 ਪੈਸੇ ਟਾਇਰ ਆ। ਇੰਜਨ ਗੇਅਰ ਦੀ ਬਾਈ ਜੀ ਪੂਰੀ ਫੁੱਲ ਗਾਰੰਟੀ ਆ ਤੇ ਡਿਮਾਂਡ ਹੈਗੀ ਆ ਸਿਰਫ 2,25,000 ਰੁਪਏ ਡਿਮਾਂਡ ਹੈਗੀ। ਮੌਕੇ ਤੇ ਵਧੀਆ ਮਾਣ ਤਾਨ ਬਾਈ ਜੀ ਹੋ ਜਾਊਗਾ। ਅਗਲਾ Tractor ਹੈਗਾ ਵੀਰ ਜੀ messyferguson, messyferguson 4410 Tractor ਆ ਵੀਰ ਜੀ। 2003 ਮਾਡਲ Tractor ਆ ਇਹ, 2003 ਮਾਡਲ ਆ Tractor, ਪੰਜਾਬ ਨੰਬਰ ਦਾ Tractor ਆ। ਇਹ Tractor ਵੀਰੇ ਦੂਜੇ ਨਾਮ ਤੇ ਆ। ਸਾਰਾ Tractor ਬਾਈ ਜੀ ਬਿਲਕੁਲ ਓਰੀਜਨਲ ਪਿਆ, ਰੰਗ ਪੇਂਟ ਪੱਖੋਂ ਸਾਫ਼ ਕੰਡੀਸ਼ਨ ਆ, ਫਾਈਬਰ ਦੀ ਛਤਰੀ ਵਗੈਰਾ ਨਾਲ ਆ। 44 ਹਾਰਸ ਪਾਵਰ ਦਾ ਵੀਰੇ Tractor ਆ, ਡਬਲ ਕਲੱਚ ਆ। ਜੇਕਰ ਆਪਾਂ ਹੁਣ ਟਾਇਰਾਂ ਦੀ ਗੱਲ ਕਰੀਏ ਤਾਂ ਚਾਰੋਂ ਟਾਇਰ ਵੀਰੇ ਇਹਦੇ ਕੰਪਨੀ ਦੇ ਟਾਇਰ ਪਾਏ ਹੋਏ ਆਗੇ। 65 ਤੋਂ 70 ਪੈਸੇ Tractor ਦੇ ਟਾਇਰ ਪਏ ਆ, 65 ਤੋਂ 70 ਪੈਸੇ Tractor ਦੇ ਟਾਇਰ ਪਏ ਆ। ਸਾਰਾ Tractor ਬਾਈ ਜੀ ਬਿਲਕੁਲ ਓਰੀਜਨਲ ਆ, ਐਨ ਬਾਹੀ ਤੇ ਚੱਲਿਆ। ਤੁਸੀਂ ਵੀ ਵਾਹ ਕੇ ਚੈੱਕ ਕਰਕੇ ਲਿਜਾ ਸਕਦੇ ਹੋ। ਸਾਰਾ Tractor ਬਿਲਕੁਲ ਓਰੀਜਨਲ ਆਗਾ, ਸਾਈਡ ਗੇਅਰ Tractor ਆ ਤੇ ਡਿਮਾਂਡ ਤਾਂ ਬਿਲਕੁਲ ਹੀ ਜਾਇਜ਼ ਰੱਖੀ ਆ ਵੀਰ ਨੇ, ਸਿਰਫ 1,75,000 ਰੁਪਇਆ ਡਿਮਾਂਡ ਆ ਵੀਰ ਜੀ। ਮੌਕੇ ਤੇ ਇਹਦੇ 'ਚੋਂ ਵੀ ਫੁੱਲ ਮਾਣ ਤਾਨ ਹੋਊਗਾ। ਅਗਲਾ Tractor ਹੈਗਾ ਗਾ ਪ੍ਰੀਤ Tractor ਹੈਗਾ ਤੇ ਮਾਡਲ ਦੀ ਗੱਲ ਕਰੀਏ ਆਪਾਂ ਤੇ ਮੋਬਾਈਲ ਨੰਬਰ ਦੀ 8427725955, 8427725955 ਵੀਰ ਦਾ ਮੋਬਾਈਲ ਨੰਬਰ ਆ। ਹੁਣ ਆਪਾਂ ਗੱਲ ਕਰਦੇ ਹਾਂ Tractor ਬਾਰੇ। ਮਾਡਲ ਹੈਗਾ ਬਾਈ ਜੀ 2016 ਮਾਡਲ Tractor ਹੈਗਾ, 3 ਸਪੀਡਾਂ 'ਚ ਆ Tractor, 2016 ਮਾਡਲ ਆ, 3 ਸਪੀਡ ਆ। ਫਾਈਬਰ ਦੀ ਛਤਰੀ ਵਗੈਰਾ ਲੱਗੀ ਹੋਈ ਆ ਵੀਰੇ Tractor ਦੇ। ਸਾਰਾ Tractor ਬਿਲਕੁਲ ਓਰੀਜਨਲ ਆ, ਪੰਜਾਬ ਨੰਬਰ ਆ, ਪਹਿਲੇ ਨਾਮ ਤੇ ਆ ਵੀਰੇ Tractor ਹਜੇ। ਟਾਇਰ ਨਾਲ ਦੇ ਪਏ ਆਗੇ, ਵਧੀਆ ਕੰਪਨੀ ਦੇ ਟਾਇਰ ਆ। ਇੰਜਨ ਗੇਅਰ ਦੀ ਫੁੱਲ ਗਾਰੰਟੀ ਆ, ਰੰਗ ਪੇਂਟ ਪੱਖੋਂ ਵੀ ਐਨ ਸਾਫ਼ ਕੰਡੀਸ਼ਨ ਆ। 65 49 Tractor ਆ ਵੀਰੇ, ਸਾਰਾ Tractor ਬਿਲਕੁਲ ਓਰੀਜਨਲ ਆਗਾ, ਪਾਵਰ ਸਟੀਅਰਿੰਗ ਆ।
ਤੇਲ ਬ੍ਰੇਕਾਂ 'ਚ ਆ, ਡਬਲ ਕਲੱਚ Tractor ਆ ਵੀਰੇ, ਡਬਲ ਡਿਸਟਰੀਬਿਊਟਰ ਵੀ ਲੱਗਿਆ ਹੋਇਆ, ਡਬਲ ਕਲੱਚ ਆ ਤੇ ਡਬਲ ਹੀ ਡਿਸਟਰੀਬਿਊਟਰ ਲੱਗਿਆ ਹੋਇਆ Tractor ਦੇ। ਮੁੱਲ ਹੈਗਾ ਵੀਰੇ ਸਿਰਫ 4,60,000 ਰੁਪਿਆ ਮੁੱਲ ਆ। ਮੌਕੇ ਤੇ ਤਿੰਨਾਂ ਟਰੈਕਟਰਾਂ ਦਾ ਵਧੀਆ ਮਾਨਤਾਨ ਵੀਰੇ ਹੋ ਜਾਊਗਾ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਅੱਗੇ ਵੀਰੇ ਹੈਗਾ ਗਾ ਟਰਾਲਾ ਵਿਕਾਊ, 84277 ਤੇ 25955 ਬਾਈ ਦਾ ਮੋਬਾਈਲ ਨੰਬਰ ਆ। ਇਸੇ ਵੀਰ ਦੇ ਤਿੰਨ ਦੋਨੇ Tractor ਆ ਤੇ ਟਰਾਲਾ ਗਾ। ਟਰਾਲੇ ਬਾਰੇ ਗੱਲ ਕਰੀਏ ਆਪਾਂ, ਬਿਨਾਂ ਜੈਕ ਤੋਂ ਆ ਟਰਾਲਾ ਇਹ ਵੀਰੇ, 14-7 ਦਾ ਨਵਾਂ ਸ਼ਹਿਰ ਦਾ ਬਣਿਆ ਹੋਇਆ ਫੁੱਲ ਹੈਵੀ ਟਰਾਲਾ ਗਾ। ਹਿੱਸਾ ਰੇਲ ਦਾ ਲੱਗਿਆ ਹੋਇਆ ਵੀਰੇ, 8 ਨੱਟੀ ਹੱਬ ਆ ਗਈ। ਜੇਕਰ ਆਪਾਂ ਟਾਇਰਾਂ ਦੀ ਗੱਲ ਕਰੀਏ, ਬਿਲਕੁਲ ਬੇਦਾਗ ਟਾਇਰ ਆਗੇ, ਬਿਰਲਾ ਕੰਪਨੀ ਦੇ ਆ, 70 ਤੋਂ 75 ਪੈਸੇ ਟਾਇਰ ਪਏ ਆ। ਫਰਸ਼ ਵਗੈਰਾ ਵੀ ਬਿਲਕੁਲ ਬੇਦਾਗ ਆ, ਪੱਤੀ ਵਾਲਾ ਬੈੱਡ ਲੱਗਿਆ ਹੋਇਆ ਹੈਗਾ ਵੀਰੇ, ਚੈੱਕ ਕਰ ਸਕਦੇ ਹੋ। ਤੇ ਡਿਮਾਂਡ ਹੈਗੀ ਆ ਸਿਰਫ 2,40,000 ਰੁਪਇਆ ਡਿਮਾਂਡ ਹੈਗੀ। ਮੌਕੇ ਤੇ ਪੂਰਾ ਸੋਹਣਾ ਤੇ ਫੁੱਲ ਮਾਨਤਾਨ ਵੀਰ ਹੋਣੇ ਕਰਨਗੇ। ਇਦਾਂ ਦੇ ਵੀਡੀਓ ਆਪਾਂ ਲੈ ਕੇ ਆਉਂਦੇ ਰਹਿੰਦੇ ਆਂਗੇ। ਚੈਨਲ ਨੂੰ ਕਰ ਲਓ ਸ਼ੇਅਰ, Subscribe. ਧੰਨਵਾਦ ਜੀ।